ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਹੈ। ਤੇ ਅੱਜ ਆਪਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਮੌਸਮ ਬਹੁਤ ਵਧੀਆ ਹੋਇਆ ਪਿਆ, ਦੇਖ ਸਕਦੇ ਹੋ। ਤੇ ਆਪਣੇ ਥੋੜ੍ਹਾ ਥੋੜ੍ਹਾ ਜਿਹਾ ਮੀਂਹ ਵੀ ਪੈ ਗਿਆ। ਖੇਤ ਦੇਖ ਲਓ, ਛਾਬੜ ਜੇ ਹੋ ਗਏ, ਗਿੱਲੇ ਕਰੇ ਪਏ ਆ, ਯਾਨੀ ਕਿ ਥੋੜ੍ਹੇ ਥੋੜ੍ਹੇ ਜਿਹੇ, ਯਾਨੀ ਕਿ ਕਹਿ ਸਕਦੇ ਆ 10-20% ਮੀਂਹ ਆਪਣੇ ਜ਼ਰੂਰ ਪਿਆ ਏ। ਤੇ ਹੁਣ ਵੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਬਾਕੀ ਪਨੀਰੀ ਨੂੰ ਆਪਾਂ ਪਾਣੀ ਲਾਉਣ ਆਏ ਤੇ ਹੁਣ ਦੇਖਦੇ ਆ ਵੀ ਪਾਣੀ ਲਾਈਏ ਕਿ ਨਹੀਂ ਲਾਈਏ, ਵੀ ਹੈਗੀ ਤਾਂ ਪਨੀਰੀ ਗਿੱਲੀ ਓ ਹੈ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਪਾਣੀ ਆਪਾਂ ਹੁਣ ਡੇਲੀ ਲਾਈਏ ਪਨੀਰੀ ਨੂੰ। ਆਪਣੀ 15 ਦਿਨ ਦੀ ਪਨੀਰੀ ਹੋ ਗਈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਵੀ ਪਾਣੀ ਡੇਲੀ ਲਾਈਏ ਕਿ ਇੱਕ ਅੱਧਾ ਦਿਨ ਛੱਡ ਕੇ ਲਾਈਏ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਨਾਲੇ ਦੱਸਿਓ ਵੀ ਤੁਹਾਡੇ ਕਿੰਨਾ ਕੁ ਮੀਂਹ ਪਿਆ ਏ। ਸਾਡੇ ਤਾਂ ਅੱਜ ਗਰਮੀ ਤੋਂ ਮਿਲ ਗਈ ਰਾਹਤ ਥੋੜ੍ਹੀ ਜਿਹੀ। ਵੈਦਰ ਤੁਸੀਂ ਕਰ ਸਕਦੇ ਹੋ ਚੈੱਕ, ਬਹੁਤ ਵਧੀਆ ਵੈਦਰ ਹੈ।